ਮਾਨ ਸਰਕਾਰ ਨੂੰ ਦਫਾ ਕਰੋ, ਦਫਾ ਕਰੋ, ਦਫਾ ਕਰੋ। ਮਾਨ ਸਰਕਾਰ ਹਾਏ ਹਾਏ, ਮਾਨ ਸਰਕਾਰ ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ, ਦੱਬ ਕੇ ਪਿੱਟੋ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਗੋਲੀ ਹੋ ਗਈ, ਹਾਏ ਹਾਏ। ਇਹ ਖਾਂਦੀ, ਹਾਏ ਹਾਏ। ਆਏ ਖਾਂਦੀ, ਹਾਏ ਹਾਏ। ਮਾਨ ਮਾਮਾ ਮਰ ਗਿਆ, ਮਾਮੀ ਵਿਚਾਰੀ ਕੀ ਕਰੇ? ਠੰਡਾ ਪਾਣੀ ਪੀ ਮਰੇ। ਕਰੋ ਸਿਆਪਾ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਇਹ ਖਾਂਦਾ, ਹਾਏ ਹਾਏ। ਆਏ ਖਾਂਦਾ, ਹਾਏ ਹਾਏ। ਕਿੱਥੇ ਤੋਂ ਭੱਜਾ, ਹਾਏ ਹਾਏ। ਕਿੱਥੇ ਤੋਂ ਭੱਜਾ, ਹਾਏ ਹਾਏ। ਲਾਰੇ ਲਾਉਂਦਾ, ਹਾਏ ਹਾਏ। ਢੀਠ ਮੰਤਰੀ, ਹਾਏ ਹਾਏ। ਢੀਠ ਮੰਤਰੀ, ਹਾਏ ਹਾਏ। ਲਾਰੇ ਲਾਉਂਦਾ, ਹਾਏ ਹਾਏ। ਵਾਅਦਿਆਂ ਤੋਂ ਭੱਜਾ, ਹਾਏ ਹਾਏ। ਵਾਅਦਿਆਂ ਤੋਂ ਭੱਜਾ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਕਰੋ ਸਿਆਪਾ।
ਜੀ, ਜਿਹੜਾ ਡੀ ਸੀ ਦਫ਼ਤਰ ਤੁਸੀਂ ਪੁਤਲਾ ਫੂਕਿਆ, ਕਿਸ ਬੇਸ ਤੇ ਫੂਕਿਆ ਜੀ?
ਮੈਂ ਰਾਮ ਪ੍ਰਸਾਦ, ਮੁੱਖ ਸਲਾਹਕਾਰ paramedical union, subordinate federation ਜ਼ਿਲ੍ਹਾ ਪ੍ਰਧਾਨ, ਕਲਾਸ ਯੂਨੀਅਨ ਜ਼ਿਲ੍ਹਾ ਪ੍ਰਧਾਨ। ਅੱਜ ਜਿਹੜਾ ਡੀਸੀ ਦਫ਼ਤਰ ਮੂਹਰੇ ਪੁਤਲਾ ਫੂਕਿਆ ਜਾ ਰਿਹਾ, ਪੰਜਾਬ ਸਰਕਾਰ ਦੀ ਮੁਲਾਜ਼ਮ ਮਾਰੂ ਨੀਤੀਆਂ ਤੋਂ ਦੁਖੀ ਹੋ ਕੇ ਮੁਲਾਜ਼ਮਾਂ ਨੇ ਜਿਹੜਾ ਪੁਤਲਾ ਫੂਕਿਆ। ਬਾਰ-ਬਾਰ ਟਾਈਮ ਦੇਣ ਤੋਂ ਬਾਅਦ ਜਿਹੜੀ ਇਹ ਮਾਨ ਸਰਕਾਰ ਵਾਅਦਿਆਂ ਤੋਂ ਮੁੱਕਰ ਰਹੀ ਹੈ। ਜਿਮਨੀ ਚੋਣਾਂ ਜਲੰਧਰ ਵਿਖੇ ਇਹਨਾਂ ਨੇ ਸਾਨੂੰ ਟਾਈਮ ਦੇ ਕੇ ਤੇ ਆਪਣਾ ਟਾਈਮ ਟਪਾਇਆ ਸੀ ਤੇ ਜਿਮਨੀ ਚੋਣਾਂ ਜਿੱਤੀਆਂ ਨੇ। ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਗੇ ਚਾਰ ਜਿਮਨੀ ਚੋਣਾਂ ਹੋਰ ਨੇ। ਜੇ ਜਲਦ ਤੋਂ ਜਲਦ ਸਾਡੀ ਮੁਲਾਜ਼ਮਾਂ ਦੀ ਮੰਗਾਂ ਪ੍ਰਵਾਨ ਨਾ ਕੀਤੀਆਂ ਗਈਆਂ ਤੇ ਜਿਹੜਾ ਪੂਰੇ ਪੰਜਾਬ ਦਾ ਚੱਕਾ ਜਾਮ ਮੁਲਾਜ਼ਮ ਕਰਨਗੇ। ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਅਸੀਂ ਕਿ ਸਾਡੀਆਂ ਮੰਗਾਂ ਜਿੰਨੀਆਂ ਵੀ ਨੇ, ਬਿਲਕੁਲ ਜਾਇਜ਼ ਮੰਗਾਂ ਨੇ, ਕੋਈ ਵੀ ਨਜਾਇਜ਼ ਮੰਗ ਨਹੀਂ ਆ। ਜਿਵੇਂ ਕਿ ਕੱਚੇ ਮੁਲਾਜ਼ਮਾਂ ਨੂੰ ਬਿਨਾਂ ਕਿਸੇ ਸ਼ਰਤ ਤੋਂ ਪੱਕਾ ਕਰਨਾ, ਪੁਰਾਣੀ ਪੈਨਸ਼ਨ ਬਹਾਲ ਕਰਨਾ, ਡੀਏ ਦੀ ਕਿਸ਼ਤਾਂ ਰਿਲੀਜ਼ ਕਰਨਾ, ਆਸ਼ਾ ਵਰਕਰ ਭੈਣਾਂ ਨੂੰ ਪੂਰੀ ਜਿਹੜੀ ਹੈ ਉਹਨਾਂ ਦੀ ਮਿਹਨਤਾਨਾ ਦੇਣਾ ਤੇ ਹੋਰ ਬੜੀਆਂ ਛੋਟੀਆਂ-ਛੋਟੀਆਂ ਮੰਗਾਂ ਨੇ। ਪੰਜਾਬ ਸਰਕਾਰ ਲਾਰੇ ਲੱਪੇ ਦੀ ਨੀਤੀ ਅਪਣਾ ਰਹੀ ਹੈ। ਇੱਥੋਂ ਦੱਸਣਾ ਚਾਹੁੰਦੇ ਹਾਂ, ਜਲਦ ਤੋਂ ਜਲਦ ਸਾਡੇ ਜਿਹੜੇ ਸਟੇਟ ਲੀਡਰਾਂ ਨਾਲ ਮੀਟਿੰਗ ਕਰਕੇ ਸਾਡੀ ਜਿਹੜੀਆਂ ਮੰਗਾਂ ਜਲਦ ਤੋਂ ਜਲਦ ਪ੍ਰਵਾਨ ਕੀਤੀਆਂ ਜਾਣ, ਨਹੀਂ ਤਾਂ ਆਉਣ ਵਾਲਾ ਜਿਹੜਾ ਸਮਾਂ ਪੰਜਾਬ ਸਰਕਾਰ ਵਾਸਤੇ ਬਹੁਤ ਮਾੜਾ ਸਾਬਿਤ ਹੋਏਗਾ। ਉਹਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ।